si ਕਾਰਵਾਈ ਕਰਦੇ ਹੋਏ ਕੁਝ ਹੀ ਘੰਟਿਆਂ ਦੇ ਵਿੱਚ ਗੱਡੀਆਂ ਦੇ ਸ਼ੀਸ਼ੇ ਤੋੜਨ ਵਾਲੇ ਨੂੰ ਕੀਤਾ ਗਿਆ ਗ੍ਰਿਫਤਾਰ ਇਸੇ ਸਬੰਧ ਵਿੱਚ ਜਾਣਕਾਰ ਦਿੰਦੇ ਹੋਏ ਐਸਐਚਓ ਸਿਟੀ ਸਰਦਾਰ ਕਿਰਪਾਲ ਸਿੰਘ ਨੇ ਦੱਸਿਆ ਕਿ ਜਦੋਂ ਸਾਨੂੰ ਸੂਚਨਾ ਮਿਲੀ ਤਾਂ ਪੁਲਿਸ ਦੇ ਅਧਿਕਾਰੀ ਉੱਤੇ ਪਹੁੰਚੇ ਤੇ ਕੜਨਾ ਦੀ ਜਾਣਕਾਰੀ ਲੈਣਦੇ ਹੋਏ ਸੀਸੀਟੀਵੀ ਕੈਮਰੇ ਅਚੈੱਕ ਕੀਤੇ ਤੇ ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਬਾਅਦ ਕਾਰਵਾਈ ਕਰਦਿਆਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਉਹਨਾਂ ਨੇ ਦੱਸਿਆ ਕਿ ਨਾਤੇ ਜੋ ਵੀ ਬੰਦੀ ਕਾਰਵਾਈ ਉਹ ਕੀਤੀ ਜਾਵੇਗੀ ਉਨਾ ਨੇ ਆਮ ਜਨਤਾ ਨੂੰ ਅਪੀਲ ਕੀਤੀ ਹੈ ਕਿ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਅਫਵਾਹਾਂ ਤੋ ਘਰੋਂ ਦੀ ਜਰੂਰਤ ਨਹੀਂ ਹੈ ਅਰਾਜਪੁਰਾ ਸ਼ਾਂਤੀ ਵਾਲਾ ਸ਼ਹਿਰ ਹੈ ਤੇ ਇਸ ਵਿੱਚ ਸ਼ਾਂਤੀ ਬਣਾ ਕੇ ਰੱਖਣਾ ਅਰਾਜਪੁਰਾ ਤੋਂ ਦੀਪਕ ਕੁਮਾਰ ਦੀ ਖਾਸ ਰਿਪੋਰਟ ਸਰ ਇੱਕ ਅੱਜ ਸਵੇਰੇ ਜੋ ਹੈ ਲਗ ਤੜਕੇ ਗੱਡੀਆਂ ਦੇ ਸ਼ੀਸ਼ੇ ਤੋੜੇ ਗਏ ਆ ਤੇ ਭਾਜਪਾ ਦੇ ਜੋ ਜੀਸ਼ ਕੁਮਾਰ ਜੱਗਵਾਨ ਵੱਲੋਂ ਪ੍ਰੈਸ ਨੂੰ ਵੀ ਜਾਣਕਾਰੀ ਦਿੱਤੀ ਗਈ ਤਾਂ ਹੈ ਕਿ ਮਾਮਲਾ ਕੀ ਹੈ ਬੁਰਾ ਉਸ ਵਾਲੇ ਜਾਣਕਾਰੀ ਕੀ ਰਾਤੀ ਕਰੀਬ 3:00 ਵਜੇ ਦੀ ਗੱਲ ਹੈ ਜੀ ਸਾਨੂੰ ਮਤਲਬ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਤੇ ਸਾਡਾ ਪੀਸੀਆਰ ਹੈ ਜਿਹੜਾ ਉਹ ਮੌਕੇ ਤੇ ਪਹੁੰਚ ਗਿਆ ਸੀਗਾ ਅਸੀਂ ਉੱਥੇ ਜਾ ਕੇ ਦੇਖਿਆ ਤੇ ਜਿਹੜੇ ਕੈਮਰੇ ਵਗੈਰਾ ਚੈੱਕ ਕੀਤੇ ਉਹ ਦੇਖ ਕੇ ਅਸੀਂ ਬੰਦੇ ਫੜੇ ਬੰਦੇ ਫੜਨ ਤੋਂ ਬਾਅਦ ਪਤਾ ਲੱਗਿਆ ਇੱਕ ਜਿਹੜਾ ਯੂਸਫ ਨਾਂ ਦਾ ਵਿਅਕਤੀ ਹੈ ਜਿਹੜਾ ਬਜਨੌਰ ਦਾ ਰਹਿਣ ਵਾਲਾ ਇਹ ਥੋੜਾ ਜਿਹਾ ਅਪਸੈਟ ਹੈ ਹੋਇਆ ਹੋਇਆ ਇਹ ਰਾਤ ਨੂੰ ਕਿਸੇ ਵੇਟਰ ਦਾ ਕੰਮ ਕਰਦੇ ਨੇ ਕਿਸੇ ਪ੍ਰੋਗਰਾਮ ਤੇ ਗਏ ਸੀ ਉਹ ਨਾਲਦਿਆਂ ਨੇ ਇਹਨੂੰ ਸ਼ਰਾਬ ਪਿਆਤੀ ਉਹ ਥੋੜਾ ਜਿਹਾ ਸਿਧਰਾ ਹੋਣ ਕਰਕੇ ਉਹਨੂੰ ਸ਼ਰਾਬ ਚੜ ਗਈ ਉਹ ਜਦੋਂ ਆਪਣੇ ਕਮਰੇ 'ਚ ਜਾ ਰਹੀ ਸੀ ਤਾਂ ਉਹਨੂੰ ਸ਼ਰਾਬ ਚੜਨ ਕਰਕੇ ਉਹ ਗੱਡੀਆਂ ਦੇ ਮਤਲਬ ਸਿਸੇ ਵਗੈਰਾ ਤੋੜਨ ਲੱਗ ਪਿਆ ਜਿਹੜੇ ਨਾਲ ਦੇ ਸੀ ਮੁੰਡੇ ਜਿਹੜੇ ਉਹ ਡਰ ਕੇ ਭੱਜ ਗਏ ਅਸੀਂ ਇਹਨਾਂ ਨੂੰ ਤਿੰਨਿਆਂ ਨੂੰ ਫੜ ਲਿਆ ਤੇ ਸਾਡੇ ਕੋਲੇ ਨੇ ਮਤਲਬ ਥੋੜਾ ਜਿਹਾ ਜਿਹੜਾ ਬੰਦਾ ਯੂਸਫ ਹੈ ਉਹ ਥੋੜਾ ਜਿਹਾ ਮਤਲਬ ਦਿਮਾਗੀ ਹਾਲਾਤ ਉਹਦੇ ਠੀਕ ਨਹੀਂ ਹੈਗੇ ਸਰ ਇਹਨਾਂ ਬੰਦਾ ਕੀ ਕਾਰਵਾਈ ਹੋਏਗੀ ਇਸ ਤਰ੍ਹਾਂ ਜਿਨ੍ਹਾਂ ਨੇ ਵਾਰਦਤ ਜੇ ਕਹਾਂ ਦੀ ਸ਼ੀਸ਼ਾ ਤੋੜਿਆ ਗੱਡੀ ਦਾ ਇਨਾਂ ਦੇ ਜੀ ਹੁਣ ਅਸੀਂ ਉਹਨਾਂ ਦੇ ਬਿਆਨ ਲਵਾਂਗੇ ਜੋ ਮਤਲਬ ਉਹ ਤੱਥ ਸਾਹਮਣੇ ਆਣਗੇ ਉਹਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸਰ ਇਹ ਕਿਰਤਾਰੇ ਤੋਂ ਮਤਲਬ ਜਦੋਂ ਤਾਂ ਵਿਰਾਸਤੀ ਕਿਰਤਾਰੇ ਲੱਗਿਆ ਵੀ ਹੋਰ ਵੀ ਕੋਈ ਇਹਨਾਂ ਦਾ ਪਿਛਲਾ ਕੋਈ ਰਿਕਾਰਡ ਹੈ ਜਾਂ ਸਿਰਫ ਇਦਾਂ ਹੀ ਕਿ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਮਤਲਬ ਨਹੀਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਜੇ ਇਹਨਾਂ ਦਾ ਇਹ ਤਾਂ ਥੋੜਾ ਜਿਹਾ ਉਹ ਸਿਦਰਾ ਹੋਣ ਕਰਕੇ ਮਤਲਬ ਉਹਨੇ ਸ਼ੀਸ਼ੇ ਤੋੜਦੇ ਜਿਹੜੇ ਕਹਿ ਰਹੇ ਆ ਵੀ ਰਾਜਪੁਰੇ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਗੁੰਡਾਗਰਦੀ ਹੋ ਰਹੀ ਹੈ ਜਾਂ ਕੀ ਇਹੋ ਜਿਹਾ ਕੁਝ ਨਹੀਂ ਹੈਗਾ ਜੀ ਜਿਹੜਾ ਵੀ ਆਪਣਾ ਤੁਸੀਂ ਕਰਨਾ ਉਹ ਆਪਣੇ ਜਰੀਏ ਕੰਮ ਕਰੋ ਲੋਕਾਂ ਨੂੰ ਇਦਾਂ ਡਰਾ ਕੇ ਮਤਲਬ ਨਾਲ ਡਰਾਓ ਲੋਕਾਂ ਨੂੰ ਵੀ ਇਦਾਂ ਗੁੰਡਾ ਹੈ ਜੀ ਕੋਈ ਗੁੰਡਾ ਕਰਦੀ ਨਹੀਂ ਹੈ ਕੋਈ 2-4 ਸ਼ਰੂਰ ਐਕਸੀਡੈਂਟ ਰਾਜਪੁਰੇ ਦੇ ਵਿੱਚ ਹੋਏ ਸੀ ਉਹ ਨਾਲ ਦੇ ਨਾਲ ਫੜ ਕੇ ਬੰਦੇ ਅਸੀਂ ਅੰਦਰ ਦਿੱਤੇ ਆ ਇੱਕ ਉਪਰਵ ਹੋਰ ਹੋਈ ਸੀ ਉਹ ਵੀ ਬੰਦੇ ਆਇਡੈਂਟੀ ਨੇ ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਲਾਂਗੇ ਲੇਕਿਨ ਫੇਰ ਵੀ ਸਰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪੁਲਿਸ ਤਾਂ ਕਾਰਵਾਈ ਕਰ ਰਹੀ ਹੈ ਲੇਕਿਨ ਫੇਰ ਵੀ ਕਿਤੇ ਨਾ ਕਿਤੇ ਸ਼ਰਾਤੀਆਂ ਸਰ ਇਹਨੇ ਮਤਲਬ ਉਹ ਹੈ ਫਾਸਟ ਹੈ ਕਿ ਉਹ ਕੰਮ ਕਰਕੇ ਚਲੇ ਜੰਨੇ ਇਹ ਜੇ ਕੁਛ ਨਹੀਂ ਬਹੁਤ ਛੋਟੀ ਵਾਰਦਾਤਾਂ ਆ ਜੀ ਇਹ ਮਤਲਬ ਕਰੀਮ ਕਰੈਮ ਜਿਹੜਾ ਹੈਗਾ ਥੋੜਾ ਜਿਹਾ ਵਧਨ ਕਰਕੇ ਮਤਲਬ ਇੱਕ ਲਗ ਤੋਂ ਉਹ ਠੱਲ ਨਹੀਂ ਪਾਈ ਜਾ ਸਕਦੀ ਅਸੀਂ ਮਤਲਬ ਤਕਰੀਬਨ ਹੁਣ ਤੱਕ 4 ਤੇ 5 ਵਾਰਦਾਤਾਂ ਹੋਈਆਂ ਅਸੀਂ 4-5 ਵਾਰਦਾਤਾਂ ਅਸੀਂ ਤੁਹਾਨੂੰ ਮੀਡੀਆ ਨੂੰ ਪਤਾ ਹੋਣਾ ਅਸੀਂ 4-5 ਹੀ ਬੰਦੇ ਜੇਲ੍ਹ ਭੇਜੇ ਆ ਜੀ ਸਰ ਰਾਜਪੁਰੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਕਈ ਵਾਰ ਪੈਨਿਕ ਹੋ ਜਾਂਦੇ ਨੇ ਅੱਧਾ ਦੀ ਕੁਝ ਵੀਡੀਓ ਦੇਖ ਕੇ ਨਹੀਂ ਘਬਰਾਉਣ ਦੀ ਕੋਈ ਲੋੜ ਨਹੀਂ ਕੋਈ ਐਜੇ ਕੋਈ ਹਾਲਾਤ ਨਹੀਂ ਹੈਗੇ ਕੋਈ ਮਤਲਬ ਕੋਈ ਆਪਣੇ ਆਪ ਨੂੰ ਚਮਕਾਉਣ ਕਰਕੇ ਕੁਝ ਐਜੀਆਂ ਗੱਲਾਂ ਕਰਦੇ ਆ ਰਾਜਪੁਰਾ ਬਿਲਕੁਲ ਸੇਫ ਹੈ ਬੜਾ ਤਿਹਾਰਾਂ ਦਾ ਦਿਨ ਹੈ ਵਧੀਆ ਸੇਫ ਮਤਲਬ ਬਾਹਰ ਆ ਕੇ ਬਾਜ਼ਾਰਾਂ 'ਚ ਆਓ ਬੇਸ ਅਸੀਂ ਤੁਹਾਡੇ ਮਤਲਬ ਹਰ ਪੱਧਰ ਤੇ ਅਸੀਂ ਸਕਿਉਰਟੀ ਤੁਹਾਡੇ ਨਾਲ ਹੈ ਕੋਈ ਇਦਾਂ ਦੀ ਗੱਲ ਨਹੀਂ ਕੋਈ ਰਾਜਪੁਰੇ 'ਚ ਗੁੰਡਾਗਰਦੀ ਜਾਂ ਕੋਈ ਐਜੀ ਗੱਲ ਬਿਲਕੁਲ ਨਹੀਂ ਹੈ ਸਰ ਇਹ ਤਾਂ ਤੁਸੀਂ ਪਬਲਿਕ ਨੂੰ ਮੈਸੇਜ ਦਿੱਤਾ ਜੀ ਕਿਹੜੇ ਕੀ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਦਾ ਜੋ ਮਤਲਬ ਕਿ ਖਬਰ ਇੱਕ ਦਾ ਮਿਸ਼ਨ ਕਰਨਾ ਨੀ ਉਹਨਾਂ ਨੂੰ ਇਹੀ ਕਹਾਂਗੇ ਜੀ ਕੋ ਆਪਣਾ ਸ਼ਹਿਰ ਹੈ ਇਹਨੂੰ ਆਪਣੇ ਸ਼ਹਿਰ ਨੂੰ ਆਪਣਾ ਸ਼ਹਿਰ ਸਮਝ ਕੇ ਆਪਾਂ ਰਹੀਏ ਨਾ ਇਦਾਂ ਦੀ ਖਬਰਾਂ ਛੁਟੀਆਂ ਫਲਾਈਏ ਵੀ ਰਾਜਪਰੇ ਐ ਗੁੰਡਾਗਰਦੀ ਇਹ ਉਹ ਹੈ ਜਾਂ ਕੁਝ ਨਹੀਂ ਹੈਗਾ ਜੀ ਠੀਕ ਹੈ ਮਾੜੀ-ਮੋਟੀ ਵਰਤਾਂ ਤਾਂ ਹੁੰਦੀਆਂ ਜੀ ਇਹ ਬਹੁਤ ਪੁਰਾਣੀਆਂ 1947 ਦਾ ਜਦੋਂ ਦਾ ਕਾਨੂੰਨ ਬਣਿਆ ਚੋਰੀ ਠਗੈਤੀ ਦੇ ਕਾਨੂੰਨ ਉਦੋਂ ਬਣੇ ਆ ਉਦੋਂ ਦੇ ਹੀ ਚੱਲਦੇ ਆ ਰਹੇ ਥੋੜੇ-ਬੋਤੇ ਹੁੰਦੇ ਆ ਕੋਈ ਗੱਲ ਨਹੀਂ ਉਹਨੂੰ ਅਸੀਂ ਠੱਲ ਪਾਵਾਂਗੇ ਬਿਲਕੁਲ ਸਰ ਮਾੜੇ ਅਨਸਰ ਤੇ ਨਸ਼ੇੜੀਆਂ ਜਿਹੜੇ ਹੈਗੇ ਆ ਜੀ ਵਰਤਾਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦਾ ਹਾਂ ਉਹਨਾਂ ਨੂੰ ਇਹੀ ਚੇਤਾਵਨੀ ਦੇਣਾ ਚਾਹੁੰਦੇ ਆ ਜਾਂ ਤਾਂ ਸੁਧਰ ਜਾਣ ਨਹੀਂ ਤਾਂ ਫਿਰ ਉਹਨਾਂ ਲਈ ਜੇਲ੍ਹ ਦਾ ਰਸਤਾ ਬਹੁਤ ਜਲਦੀ ਉਹਨਾਂ ਨੂੰ ਜੇਲ੍ਹ ਦਾ ਰਸਤਾ ਹੀ ਦਿਖਾਵਾਂਗੇ